ਸ਼ਹੀਦੀ ਜੋੜ ਮੇਲਾ ਮੇਲਾ ਹੈ ਜੋ ਸ਼ੁਰੂ ਹੋਣ ਜਾ ਰਿਹਾ ਹੈ ਤੇ ਇੱਥੇ ਜਿੰਨੇ ਵੀ ਦੁਨੀਆ ਦੇ ਵਿੱਚ, ਵਰਲਡ ਦੇ ਵਿੱਚ ਸਿੱਖ ਰਹਿੰਦੇ ਨੇ, ਸਾਰਿਆਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ ਤੇ ਸਾਰੇ ਸਿੱਖਾਂ ਦੀ ਇੱਕੋ ਹੀ ਮੰਗ ਹੁੰਦੀ ਹੈ ਕਿ ਜਿਹੜੇ ਫਤਿਹਗੜ੍ਹ ਸਾਹਿਬ ਦੇ ਵਿੱਚ ਠੇਕੇ ਨੇ ਜਾਂ ਮੀਟ ਦੀਆਂ ਦੁਕਾਨਾਂ ਜਾਂ ਤੰਬਾਕੂ ਦੀਆਂ, ਜੋ ਵੀ ਇੱਥੇ ਦਾਇਰੇ ਦੇ ਵਿੱਚ, ਫਤਿਹਗੜ੍ਹ ਦੇ ਦਾਇਰੇ ਦੇ ਵਿੱਚ ਹੈਗੀਆਂ ਨੇ ਫਤਿਹਗੜ੍ਹ ਸਾਹਿਬ ਦੇ, ਉਹ ਬੰਦ ਹੋਣੀਆਂ ਚਾਹੀਦੀਆਂ ਨੇ। ਤੇ ਅਸੀਂ ਸਾਰੇ ਅਸੀਂ ਡੀਸੀ ਸਾਹਿਬ ਨੂੰ ਮਿਲੇ ਆ, ਇਸ ਇਹ ਮੰਗ ਪੱਤਰ ਸੌਂਪਿਆ ਅੱਜ ਤੇ ਉਹਨਾਂ ਨੇ ਕਿਹਾ ਹੈ ਕਿ ਅਸੀਂ ਜ਼ਰੂਰ ਇਸ ਤੇ ਕਾਰਵਾਈ ਕਰਾਂਗੇ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਅੱਜ ਅਸੀਂ ਪਹੁੰਚੇ ਆ ਮਹਾਨ ਪਵਿੱਤਰ ਧਰਤੀ, ਸਭ ਤੋਂ ਮਹਿੰਗੀ ਦੁਨੀਆ ਦੀ ਜਗ੍ਹਾ, ਜਿੱਥੇ ਕਲਗੀਧਰ ਪਾਤਸ਼ਾਹ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਛੋਟੇ ਸਾਹਿਬਜ਼ਾਦਿਆਂ ਨੇ ਸ਼ਹੀਦੀ ਪ੍ਰਾਪਤ ਕੀਤੀ ਔਰ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਨੇ ਕੌਮ ਦੀ ਅਣਖ ਔਰ ਗੈਰਤ ਦੀ ਖਾਤਰ ਸ਼ਹੀਦੀਆਂ ਦਿੱਤੀਆਂ। ਡੋਲੇ ਨਹੀਂ ਉਸ ਮਹਾਨ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚੇ ਆ। ਆਪ ਸਭ ਨੂੰ ਪਤਾ ਹੀ ਆ, ਸਭਾ ਦੇ ਦਿਨ ਸ਼ੁਰੂ ਹੋਣ ਵਾਲੇ ਆ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਇੱਕੀ ਔਰ ਬਾਈ ਦਸੰਬਰ ਦੀ ਰਾਤ ਨੂੰ ਸ੍ਰੀ ਅਨੰਦਪੁਰ ਸਾਹਿਬ ਨੂੰ ਛੱਡਿਆ, ਸਰਸਾ ਨਦੀ ਤੇ ਪਰਿਵਾਰ ਦਾ ਵਿਛੋੜਾ ਪੈਂਦਾ, ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ ਵੱਲ ਨੂੰ ਕਲਗੀਧਰ ਪਾਤਸ਼ਾਹ ਦੇ ਨਾਲ ਚਲੇ ਜਾਂਦੇ ਆ। ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਰਸਤੇ ਦੀ ਮੰਜ਼ਿਲ ਨੂੰ ਜੰਗਲਾਂ ਵਿੱਚ ਦੀ ਤੈਅ ਕਰਦੇ ਹੋਏ ਗੰਗੂ ਬ੍ਰਾਹਮਣ ਦੇ ਘਰ ਚਲੇ ਜਾਂਦੇ ਆ। ਉਹ ਇੱਥੋਂ ਰੈਸਟ ਕਰਵਾਉਂਦਾ ਤੇ ਮਾਤਾਵਾਂ ਦਿੱਲੀ ਵੱਲ ਨੂੰ ਚਲੀਆਂ ਜਾਂਦੀਆਂ। ਜਿਹੜਾ ਉਹ ਦੁਖਾਂਤ ਵਾਪਰਿਆ, ਭਾਣਾ ਵਾਪਰਿਆ, ਉਹ ਦਿਨ ਚੱਲਣ ਵਾਲੇ ਆ। ਅਸੀਂ ਅੱਜ ਫਤਿਹਗੜ੍ਹ ਸਾਹਿਬ ਡੀ ਸਾਹਿਬ ਕੋਲ ਐਮਪੀ ਭਾਈ ਸਰਬਜੀਤ ਸਿੰਘ ਜੀ ਖਾਲਸਾ, ਮੈਂਬਰ ਪਾਰਲੀਮੈਂਟ ਫਰੀਦਕੋਟ, ਉਹਨਾਂ ਦੇ ਧਰਮ ਪਤਨੀ ਭੈਣ ਸੰਦੀਪ ਕੌਰ ਅਤੇ ਸਮੁੱਚੀ ਟੀਮ ਭਾਈ ਸਰਬਜੀਤ ਸਿੰਘ ਜੀ ਖਾਲਸਾ, ਉਹਨਾਂ ਦੀ ਟੀਮ ਵੱਲੋਂ ਅੱਜ ਫਤਿਹਗੜ੍ਹ ਸਾਹਿਬ ਡੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਕਿ ਸਭਾ ਤੇ ਜਿਹੜੇ ਸ਼ਰਾਬ ਦੇ ਜਾਂ ਮੀਟ ਦੀਆਂ ਦੁਕਾਨਾਂ ਬੰਦ ਹੋਣੀਆਂ ਚਾਹੀਦੀਆਂ, ਕਿਉਂਕਿ ਸਿੱਖਾਂ ਦੀ ਰੂਹ ਨਾਲ ਜੁੜਿਆ ਹੋਇਆ ਇਹ ਸ਼ਹੀਦੀ ਜੋੜ ਮੇਲਾ। ਹਰ ਲੰਮੇ ਸਮੇਂ 'ਚ, ਪੁਰਾਣੇ ਸਮੇਂ ਦੇ ਵਿੱਚ, ਇਹਨਾਂ ਦਿਨਾਂ ਦੇ ਵਿੱਚ ਇਲਾਕੇ ਦੇ ਲੋਕ ਭੁੰਜੇ ਸੌਂਦੇ ਸੀਗੇ, ਸੋਗ ਮਨਾਉਂਦੇ ਸੀ, ਕਿਉਂਕਿ ਬਹੁਤ ਛੋਟੀ ਉਮਰ ਸੀ ਸਾਹਿਬਜ਼ਾਦਿਆਂ ਦੀ, ਸੱਤ ਔਰ ਅੱਠ ਸਾਲ ਦੀ ਉਮਰ ਦੇ ਵਿੱਚ ਮਹਾਨ ਕੁਰਬਾਨੀ ਕਰਕੇ ਗਏ ਆ। ਸੋਗਮਈ ਦਿਨ ਮਨਾਉਂਦੇ ਸੀਗੇ। ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਵੀ ਹੁਕਮ ਹੋਇਆ ਕਿ ਸਾਦੇ ਲੰਗਰ ਲਾਓ, ਜਾਪ ਕਰੋ ਗੁਰਬਾਣੀ ਦਾ। ਇਹਨਾਂ ਦਿਨਾਂ ਦੇ ਵਿੱਚ ਬਹੁਤ ਵੱਡੀਆਂ ਸ਼ਹੀਦੀਆਂ ਹੋਈਆਂ ਤੇ ਇਸ ਕਰਕੇ ਡੀ ਸਾਹਿਬ ਨੂੰ, ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਅਪੀਲ ਕਰਨ ਆਏ ਆ ਕਿ ਠੇਕੇ ਸ਼ਰਾਬ ਦੇ ਤੇ ਮੀਟ ਦੀਆਂ ਦੁਕਾਨਾਂ ਬੰਦ ਹੋਣੀਆਂ ਚਾਹੀਦੀਆਂ ਇਹ ਸਭਾ ਦੇ ਦਿਨਾਂ ਦੇ ਵਿੱਚ, ਕਿਉਂਕਿ ਸਿੱਖ ਕੌਮ ਦੀ ਤਾਂ ਬਹੁਤ ਵੱਡੀ ਲੜਾਈ ਆ।
ਕਿ ਸਾਡੇ ਜਿਹੜੇ ਗੁਰਧਾਮ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਫਤਿਹਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ, ਜਿਹੜੇ ਸਾਡੇ ਪਵਿੱਤਰ ਸਥਾਨ ਨੇ ਗੁਰੂ ਸਾਹਿਬਾਂ ਦੀ, ਚਾਹੇ ਪੰਜ ਤਖਤ ਨੇ, ਉਹਨਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ। ਇਸ ਮੰਗ ਨੂੰ ਲੈ ਕੇ ਸਾਡੇ ਯੋਧਿਆਂ ਨੇ ਸ਼ਹੀਦੀਆਂ ਦਿੱਤੀਆਂ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਨ ਯੋਧੇ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਪ੍ਰਧਾਨ ਆਲ ਇੰਡੀਆ ਸਿੱਖ ਫੈਡਰੇਸ਼ਨ ਨੇ ਇੱਕ ਜੰਗ ਲੜੀ, ਜਿਹੜਾ ਅਨੰਦਪੁਰ ਦਾ ਮਤਾ ਸੀ, ਜਿਹਦੀ ਇਹ ਮੰਗਾਂ ਸੀ ਕਿ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ, ਪਰ ਸਰਕਾਰ ਨੇ ਹਮੇਸ਼ਾ ਹੀ ਸਿੱਖਾਂ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ। ਉਹਨਾਂ ਨੇ ਸਾਡੀਆਂ ਇਹਨਾਂ ਮੰਗਾਂ ਤੇ ਗੌਰ ਨਹੀਂ ਕੀਤੀ, ਉਲਟਾ ਸਾਡੇ ਉਹਨਾਂ ਨੌਜਵਾਨ ਯੋਧਿਆਂ ਨੂੰ ਸ਼ਹੀਦ ਕੀਤਾ, ਝੂਠੇ ਪੁਲਿਸ ਮੁਕਾਬਲੇ ਬਣਾਏ ਗਏ ਤੇ ਜੇਲ੍ਹਾਂ ਦੇ ਵਿੱਚ ਡੱਕਿਆ। ਅੱਜ ਵੀ ਇਸ ਇਲਾਕੇ ਦੇ ਕੌਮ ਦੇ ਮਹਾਨ ਯੋਧੇ ਭਾਈ ਜਗਤਾਰ ਸਿੰਘ ਹਵਾਰੇ ਵਰਗੇ, ਭਾਈ ਬਲਵੰਤ ਸਿੰਘ ਰਾਜੋਆਣਾ, ਪ੍ਰੋਫੈਸਰ ਦਵਿੰਦਰਪਾਲ ਭੁੱਲਰ ਜੇਲ੍ਹਾਂ 'ਚ ਬੰਦ। ਕਿ ਜਿਹੜੇ ਉਸ ਸਮੇਂ ਦੀਆਂ ਮੰਗਾਂ ਸੀ ਅਨੰਦਪੁਰ ਦੇ ਮਤੇ ਦੀਆਂ, ਅੱਜ ਕਿਸਾਨ ਬਾਰਡਰਾਂ ਤੇ ਬੈਠੇ ਆ। ਉਸ ਸਮੇਂ ਪ੍ਰੈਸ ਨੇ ਹਊਆ ਬਣਾਇਆ ਕਿ ਅਨੰਦਪੁਰ ਦਾ ਮਤਾ ਇੱਕ ਵੱਖਵਾਦੀ ਆ। ਇਹ ਤੇ ਅੱਜ ਜੇ ਉਸ ਸਮੇਂ ਵੀ ਜਿਹੜਾ ਅਨੰਦਪੁਰ ਦਾ ਮਤਾ ਜੇ ਤੁਸੀਂ ਪੜ੍ਹੋਗੇ, ਅਨੰਦਪੁਰ ਦੇ ਮਤੇ 'ਚ ਇਹ ਲਿਖਿਆ ਕਿ ਕਿਸਾਨ ਆਪਦੀ ਫਸਲ ਦਾ ਆਪ ਮੁੱਲ ਤੈਅ ਕਰ ਸਕੇ, ਪੰਜਾਬ ਨੂੰ ਟੈਕਸ ਤੋਂ ਮੁਕਤ ਕੀਤਾ ਜਾਵੇ। ਤੇ ਜੇ ਉਸ ਸਮੇਂ ਸਾਨੂੰ ਇਹਨਾਂ ਗੱਲਾਂ ਤੇ ਗੌਰ ਕੀਤੀ ਹੁੰਦੀ, ਸਾਨੂੰ ਬਾਰਡਰਾਂ ਤੇ ਰੋਲਣਾ ਨਾ ਪੈਂਦਾ, ਅੱਜ ਸਾਨੂੰ ਭੁੱਖ ਹੜਤਾਲਾਂ ਤੇ ਬੈਠਣਾ ਨਾ ਪੈਂਦਾ। ਤੇ ਅੱਜ ਜਿਹੜੇ ਵਿਸ਼ੇ ਤੇ ਅਸੀਂ ਮਿਲਣ ਆਏ ਆ, ਡੀ ਸਾਹਿਬ ਨੇ ਸਾਡੀ ਹਾਂ ਪੱਖੀ ਹੁੰਗਾਰਾ ਦਿੱਤਾ ਕਿ ਅਸੀਂ ਜਿਹੜੇ ਠੇਕੇ ਬੰਦ ਰੱਖਾਂਗੇ, ਅਸੀਂ ਲਿਖ ਚੁੱਕੇ ਹਾਂ ਆਉਣ ਲਈ ਸਰਕਾਰ ਨੂੰ, ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਨ ਆਏ ਸੀਗੇ। ਹੁਣ ਮੈਂ ਭੈਣ ਜੀ ਸੰਦੀਪ ਕੌਰ ਤੁਹਾਡੇ ਨਾਲ ਦੋ ਮਿੰਟ ਵਿਚਾਰ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਸਾਰੀ ਸੰਗਤ ਨੂੰ ਪਤਾ ਹੀ ਹੈ ਕਿ ਸ਼੍ਰੀ ਬਲਵਿੰਦਰ ਸਿੰਘ ਰੋਡੇ, ਤੇ ਉਹ ਵੀ ਤੁਹਾਨੂੰ ਵਿਚਾਰ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਸਾਰੀ ਬੇਨਤੀ ਜਿੱਥੇ ਕਰਤੀ, ਉੱਥੇ ਮੈਂ ਪੂਰੇ ਸਿੱਖ ਜਗਤ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਜਿਹੜਾ ਇਸ ਆਉਣ ਵਾਲੇ ਹਫ਼ਤੇ ਦਾ ਕੌਮ ਨਾਲ ਗਹਿਰਾ ਸੰਬੰਧ ਹੈ, ਕਿਉਂਕਿ ਛੋਟੀਆਂ ਜਿੰਦਾਂ ਤੇ ਵੱਡੇ ਸਾਕੇ ਹੋਏ ਨੇ ਇਸ ਦਿਨ। ਬੇਸ਼ੱਕ ਅਸੀਂ ਇੱਥੇ ਮੰਗ ਪੱਤਰ ਫਤਿਹਗੜ੍ਹ ਸਾਹਿਬ ਵਾਸਤੇ ਦੇਣ ਆਏ ਆ, ਪਰ ਸਮੁੱਚੇ ਸਿੱਖ ਜਗਤ ਨੂੰ ਮੈਂ ਬੇਨਤੀ ਕਰਦਾ ਕਿ ਜੇ ਇੱਕ ਹਫ਼ਤਾ ਪੰਜਾਬ ਭਰ ਦੇ ਸਾਰੇ ਠੇਕੇ ਬੰਦ ਰਹਿਣ, ਉਹਦੇ 'ਚ ਕੀ ਹੋ ਚੱਲਿਆ? ਇਸ ਲਈ ਹੱਥ ਬੰਨ੍ਹ ਕੇ ਬੇਨਤੀ ਆ ਕਿ ਫਤਿਹਗੜ੍ਹ ਸਾਹਿਬ ਦੇ ਦਾਲੇ ਪਦਾਲੇ ਠੇਕੇ ਬੰਦ ਕਰਨ ਵਾਸਤੇ ਡੀਸੀ ਸਾਹਿਬ ਨੇ ਸਾਨੂੰ ਇਹ ਅਸੀਂ ਮੰਗ ਪੱਤਰ ਦਿੱਤਾ, ਉਹ ਪ੍ਰਵਾਨਗੀ ਦੇਤੀ ਹੈ। ਪਰ ਮੈਂ ਸਮੁੱਚੇ ਸਿੱਖ ਜਗਤ ਨੂੰ ਬੇਨਤੀ ਕਰਦਾ ਕਿ ਇਸ ਹਫ਼ਤੇ ਕੋਈ ਵਿਆਹ ਨਾ ਕਰੋ ਤੇ ਸਾਰੇ ਪੰਜਾਬ ਦੇ ਠੇਕੇ ਕਿਉਂ ਨਾ ਬੰਦ ਹੋਣ। ਇਹ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੱਚਿਆਂ ਦੀ ਲਸਾਨੀ ਸ਼ਹੀਦੀ ਨੂੰ ਯਾਦ ਅਸੀਂ ਕਰਗੇ। ਜਿੱਥੇ ਅਸੀਂ ਫਤਿਹਗੜ੍ਹ ਸਾਹਿਬ ਵਿਖੇ ਜੋੜ ਮੇਲਾ ਮਨਾਉਣ ਆਉਣੇ ਆ, ਉੱਥੇ ਪੰਜਾਬ ਭਰ ਵਿੱਚ ਇੱਕ ਹਫ਼ਤਾ ਹੀ ਅਸੀਂ ਨਸ਼ਾ ਰਹਿਤ ਹੋ ਜਾਈਏ ਸਾਰੇ ਸਿੱਖ ਸਮਾਜ।
ਬੋਲੇ ਸੋ ਨਿਹਾਲ।
ਸੋ ਇੰਨੀ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਜਾਂ ਵਾਲੇ ਪਾਤਸ਼ਾਹ ਦਾ ਜਿਹੜਾ ਸਰਬੰਸ ਉਹਨਾਂ ਨੇ ਆਪਣੀ ਕੌਮ ਤੋਂ ਨਿਛਾਵਰ ਕੀਤਾ, ਪੂਰੀ ਦੁਨੀਆ ਜਾਣਦੀ ਹੈ। ਛੋਟੇ ਸਾਹਿਬਜ਼ਾਦੇ ਦੀ ਜਿਹੜੀ ਕੁਰਬਾਨੀ ਆ, ਲਸਾਨੀ ਆ, ਮੈਂ ਦੋ ਸ਼ਬਦ ਕੁਝ ਸਤਰਾਂ ਤੁਹਾਡੇ ਨਾਲ ਸਾਹਿਬਜ਼ਾਦਿਆਂ ਦੀ ਬਾਬਤ ਕਿ ਨੌ ਤੇ ਸੱਤ ਸਾਲ ਦੇ ਸੀ ਬਾਲਾਂ ਨਹੀਂ ਹੌਸਲੇ ਢਾਏ, ਵਿੱਚ ਫਿਰਨ ਮੁਸੀਬਤ ਦੇ ਉਦੋਂ ਬਿਪਤਾ ਦੇ ਬੱਦਲ ਛਾਏ ਸੀ। ਚਾਰ ਚਫੇਰੇ ਤੋਂ ਸੁਣਦਾ ਅਲੀ ਅਲੀ ਦਾ ਨਾਰਾ, ਸਰਸਾ ਤੇ ਵਿਛੜ ਗਿਆ ਸੀ ਪਰਿਵਾਰ ਗੁਰੂ ਦਾ ਸਾਰਾ, ਸਰਸਾ ਤੇ ਵਿਛੜ ਗਿਆ ਸੀ ਪਰਿਵਾਰ ਗੁਰੂ ਦਾ ਸਾਰਾ। ਸੋ ਇਹ ਸ਼ਹਾਦਤਾਂ ਬਹੁਤ ਵੱਡੀਆਂ ਨੇ, ਜਿੱਥੇ ਵੀ ਸਿੱਖ ਵਸਦੇ ਆ ਹਰ ਕਿਸੇ ਦੇ ਮਨ ਦੇ ਅੰਦਰ ਬਹੁਤ ਸ਼ਰਧਾ ਭਾਵਨਾ ਜਿਹੜੇ ਆਉਣ ਵਾਲੇ ਦਿਨ ਆ ਰਹੇ ਆ। ਸੋ ਸਾਰਿਆਂ ਨੂੰ ਬੇਨਤੀ ਸਾਡੇ ਸਾਰੇ ਭੈਣ ਭਰਾਵਾਂ ਨੇ ਕਰਤੀ ਆ।